ਉਹ ਕਦੇ ਵੀ ਨਹੀਂ ਮਰਦੀ। ਅੱਜ ਇੱਕ ਤਰੀਕ ਦੂਜਾ ਮਹੀਨਾ ਪੂਰਨਮਾਸੀ ਦਾ ਦਿਨ ਹੈ। ਭਗਤਾਂ ਦੇ ਵਿੱਚੋਂ ਸ਼੍ਰੋਮਣੀ ਭਗਤ ਭਗਤ ਬਾਬਾ ਰਵਿਦਾਸ ਜੀ ਦਾ ਅੱਜ ਜਨਮ ਦਿਹਾੜਾ ਹੈ। ਹੁਣ ਰਵਿਦਾਸ ਜੀ ਇੱਕ ਸੂਦਰ ਜਾਤ, ਜਿਹਨੂੰ ਲੋਕ ਚਮਾਰ ਕਹਿੰਦੇ ਨੇ ਜਾਂ ਅੱਜ ਦੇ ਸਮੇਂ 'ਚ ਰਵਿਦਾਸੀਏ ਬੋਲਿਆ ਜਾਂਦਾ ਹੈ। ਸੂਦਰ ਜਾਤ, ਨੀਵੀਂ ਜਾਤ, ਜਿਹਦਾ ਕੰਮ ਸੀ ਮਰੇ ਹੋਏ ਪਸ਼ੂਆਂ ਨੂੰ ਢੋਣਾ। ਗੁਰੂ ਜੀ ਨੇ ਬਾਣੀ ਵਿੱਚ ਜ਼ਿਕਰ ਕੀਤਾ ਹੈ, ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਕਹਿੰਦੇ ਮਰੇ ਹੋਏ ਪਸ਼ੂਆਂ ਨੂੰ ਢੋਂਦਾ, ਉਹਨਾਂ ਦਾ ਚੰਮ ਲਾਹੁਣਾ, ਜੁੱਤੇ ਬਣਾਉਣੇ ਤੇ ਉਹ ਜੁੱਤੇ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ। ਤੇ ਨਾਲ ਨਾਲ ਰਾਮਾਨੰਦ ਜੀ ਨੂੰ ਆਪਣਾ ਗੁਰੂ ਬਣਾਇਆ, ਭਗਤ ਕਬੀਰ ਜੀ ਨੂੰ ਆਪਣਾ ਆਤਮਿਕ ਦ੍ਰਿਸ਼ਟ ਬਣਾਇਆ। ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ, ਸਿੱਖਿਆ ਲੈ ਕੇ ਰਾਮਾਨੰਦ ਨੂੰ ਆਪਣਾ ਗੁਰੂ ਬਣਾ ਕੇ, ਗੁਰੂ ਤੋਂ ਸਿੱਖਿਆ ਲੈ ਕੇ ਫਿਰ ਸ਼ਬਦ ਦੀ ਆਰਾਧਨਾ ਕਰਨੀ ਕੀਤੀ। ਔਰ ਆਰਾਧਨਾ ਕਰਦੇ ਕਰਦੇ ਸ਼ਬਦ ਵਿੱਚ ਇੰਨਾ ਕੁ ਜੁੜੇ ਕਿ ਇੱਕ ਦਿਨ ਗੁਰੂ ਜੀ ਕਹਿੰਦੇ, ਭਗਤ ਭਗਤ ਜਗ ਵੱਜਿਆ, ਚਹੁੰ ਯੁੱਗਾਂ ਦੇ ਵਿੱਚ ਚਮਰੇਟਾ। ਨੀਵੀਂ ਜਾਤ ਵਾਲਾ, ਸ਼ੂਦਰ ਜਾਤ ਵਾਲਾ, ਜਿਹਨੂੰ ਲੋਕ ਘਿਰਨਾ ਦੇ ਨਾਲ ਦੇਖਿਆ ਕਰਦੇ ਸੀ ਵੀ ਆਹ ਯਾਰ ਇਹੋ ਜਿਹਾ ਕੰਮ ਕਰਦਾ ਗੰਦਾ ਬੰਦਾ। ਲੋਕ ਜਿਹਦੇ ਨੇੜੇ ਜਾਣੋਂ ਵੀ ਡਰਦੇ ਸੀ। ਸੂਤ ਸਾਤ ਉਸ ਸਮੇਂ ਇੰਨਾ ਮੰਨਿਆ ਹੋਇਆ ਸੀ। ਜਿਸ ਵੇਲੇ ਬ੍ਰਾਹਮਣ ਤੇ ਛੱਤਰੀ ਹੀ ਕੇਵਲ ਦੁਨੀਆ ਦੇ ਵਿੱਚ ਉੱਚੇ ਅਹੁਦੇ ਰੱਖਦੇ ਸੀ। ਬ੍ਰਾਹਮਣ ਪੜ੍ਹ ਲਿਖ ਸਕਦਾ ਸੀ, ਕਥਾ ਕਰ ਸਕਦਾ ਸੀ ਤੇ ਛੱਤਰੀ ਕਥਾ ਸੁਣ ਸਕਦਾ ਸੀ। ਚੇਤੇ ਰੱਖਣਾ, ਰਵਿਦਾਸ ਜੀ ਦਾ ਜਨਮ ਤੇਰਾਂ ਸੌ ਸਤੱਤਰ ਤੋਂ ਅਠਾਨਵੇਂ ਦੇ ਵਿੱਚ ਹੁੰਦਾ ਹੈ। ਉਹ ਸਮਾਂ ਇੰਨਾ ਭਿਆਨਕ ਸੀ ਕਿ ਆਮ ਜਾਤ, ਆਮ ਅਵਾਮ ਕਥਾ ਕੀਰਤਨ ਨਹੀਂ ਸੀ ਸੁਣ ਸਕਦੀ। ਕੇਵਲ ਬ੍ਰਾਹਮਣ, ਜਿਹਨੂੰ ਆਪਾਂ ਪੰਡਤ ਕਹਿੰਦੇ ਆ, ਉਹ ਕਥਾ ਕਰ ਸਕਦਾ ਤੇ ਛੱਤਰੀ ਲੋਕ, ਉੱਚੇ ਘਰਾਣੇ ਦੇ ਲੋਕ ਕਥਾ ਸੁਣ ਸਕਦੇ ਸੀ। ਤੀਜੇ ਬੰਦੇ ਨੂੰ ਨਾਮ ਜਪਣ ਦਾ ਅਧਿਕਾਰ ਨਹੀਂ ਸੀ। ਇਹ ਇਕੱਲਾ ਰਵਿਦਾਸ ਜੀ ਦੀ ਗੱਲ ਨਹੀਂ, ਰਵਿਦਾਸ ਜੀ ਤੋਂ ਪਹਿਲਾਂ ਬਾਰ੍ਹਵੀਂ ਸਦੀ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਹੁੰਦਾ ਹੈ। ਉਦੋਂ ਵੀ ਨਾਮਦੇਵ ਜੀ ਨੂੰ ਇੱਕ ਵਾਰੀ ਮੰਦਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਵੀ ਇਹ ਤੇਰਾ ਕੰਮ ਨਹੀਂ ਨਾਮ ਜਪਣਾ, ਸ਼ੂਦਰ ਨਾਮ ਨਹੀਂ ਜਪ ਸਕਦਾ। ਗਰੀਬ ਜਾਤ ਨੂੰ ਨਾਮ ਜਪਣ ਦਾ ਅਧਿਕਾਰ ਨਹੀਂ ਸੀ। ਕਥਾ ਕੀਰਤਨ ਦਾ, ਗੁਰਦੁਆਰੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਸੀ, ਕੋਲ ਨਹੀਂ ਸੀ ਲੰਘਣ ਦਿੱਤਾ ਜਾਂਦਾ।
ਜੇ ਕਿਤੇ ਕੋਈ ਨੀਵੀਂ ਜਾਤ ਵਾਲਾ ਲੰਘ ਵੀ ਜਾਂਦਾ ਤਾਂ ਉਹਦੀ ਪੈੜ ਵਟਾਉਣੀ ਪੈਂਦੀ ਸੀ, ਉਹਦੀ ਪੈੜ 'ਚ ਪੈੜ ਨਹੀਂ ਸੀ ਰੱਖਦੇ, ਕਹਿੰਦੇ ਅਸੀਂ ਪਿੱਟੇ ਜਾਵਾਂਗੇ। ਨੀਵੀਂ ਜਾਤ ਵਾਲੇ ਬੰਦੇ ਦਾ ਪਰਛਾਵਾਂ ਨਹੀਂ ਸੀ ਲੈਂਦੇ, ਕਹਿੰਦੇ ਅਸੀਂ ਪਿੱਟੇ ਜਾਵਾਂਗੇ। ਇਹ ਹਾਲਾਤ ਸੀ ਸਾਡੇ ਦੇਸ਼ ਦੇ। ਖੈਰ, ਜਦੋਂ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਆ ਵਸਿਆ, ਪਰਮੇਸ਼ਰ ਦੇ ਨਾਮ ਦੀ ਚਿਟਕ ਪੈ ਗਈ, ਸ਼ਬਦ ਦੀ ਆਰਾਧਨਾ ਕੀਤੀ, ਫਿਰ ਉਹੋ ਹੀ ਰਵਿਦਾਸ ਜਿਹਨੂੰ ਲੋਕ ਚਮਾਰ ਨੀਵਾਂ ਕਹਿੰਦੇ ਸੀ, ਫਿਰ ਗੁਰੂ ਜੀ ਕਹਿੰਦੇ ਭਗਤ ਭਗਤ ਜਗ ਵਜਿਆ, ਚਹੁੰ ਜੁਗਾਂ ਦੇ ਵਿੱਚ ਚਮੈਟਾ। ਫਿਰ ਚਾਰੇ ਪਾਸੇ ਜੈ ਜੈਕਾਰਾਂ ਹੁੰਦੀਆਂ ਨੇ, ਫਿਰ ਚਾਰੇ ਪਾਸੇ ਲੋਕ ਸੰਤ ਕਹਿੰਦੇ ਨੇ, ਗੁਰੂ ਰਵਿਦਾਸ ਕਹਿੰਦੇ ਨੇ, ਭਗਤ ਰਵਿਦਾਸ ਕਹਿੰਦੇ ਨੇ, ਮਹਾਰਾਜ ਕਹਿੰਦੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ, ਭਾਈ ਜਿਹੜਾ ਬੰਦਾ ਗੁਰੂ ਦੇ ਆਖੇ ਲੱਗ ਜਾਂਦਾ ਹੈ ਉਹ ਸਦਾ ਦੀ ਜ਼ਿੰਦਗੀ ਜਿਉਂਦਾ ਹੈ। ਰਵਿਦਾਸ ਜੀ ਨੂੰ ਗਿਆ ਅੱਜ ਕਿੰਨੇ ਸਾਲ ਹੋ ਗਏ ਦੁਨੀਆਂ ਤੋਂ, ਤੇ ਅੱਜ ਦੇ ਦਿਨ ਉਹਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਪਈਆਂ ਨੇ। ਕੱਲ੍ਹ ਵੀ ਕਿੰਨੇ ਪਿੰਡਾਂ ਦੇ ਵਿੱਚ ਨਗਰ ਕੀਰਤਨ, ਜਿਵੇਂ ਗੁਰੂ ਨਾਨਕ ਜੀ ਦਾ ਪ੍ਰਕਾਸ਼ ਮਨਾਇਆ ਜਾਂਦਾ ਹੈ ਤੇ ਰਵਿਦਾਸ ਜੀ ਦਾ ਪ੍ਰਕਾਸ਼ ਦਿਨ ਵੀ ਐਵੇਂ ਮਨਾਇਆ ਜਾਂਦਾ, ਜੈ ਜੈਕਾਰਾਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ। ਇਹ ਕਾਹਦੇ ਕਰਕੇ? ਕੇਵਲ ਪਰਮੇਸ਼ਰ ਦੇ ਨਾਮ ਕਰਕੇ। ਉਹਨਾਂ ਨੇ ਗੁਰੂ ਦਾ ਆਖਿਆ ਮੰਨ ਲਿਆ ਤੇ ਜੈ ਜੈਕਾਰਾਂ ਹੋ ਗਈਆਂ। ਇੱਥੇ ਊਚ ਨੀਚ ਦੀ ਗੱਲ ਨਹੀਂ, ਕੇਵਲ ਪਰਮੇਸ਼ਰ ਦੇ ਹੁਕਮ ਮੰਨਣ ਦੀ ਗੱਲ ਹੈ। ਜਿੰਨੇ ਵੀ ਮੰਨਿਆ ਉਹ ਭਾਵੇਂ ਉੱਚੀ ਜਾਤ ਦਾ ਹੈ, ਭਾਵੇਂ ਛੋਟੀ ਜਾਤ ਦਾ ਹੈ, ਉਹਨੇ ਉੱਤਮ ਪਦਵੀ ਪਾ ਹੀ ਲੈਣੀ ਹੈ। ਇਸ ਕਰਕੇ ਹਰ ਇੱਕ ਮਨੁੱਖ ਦਾ ਫਰਜ਼ ਬਣਦਾ ਹੈ ਕਿ ਪਰਮੇਸ਼ਰ ਦੇ ਕਹੇ ਨੂੰ ਮੰਨਿਆ ਜਾਵੇ। ਤੇ ਨਾਲ ਨਾਲ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਰਵਿਦਾਸ ਜੀ ਦੇ ਇਕਤਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸੋਲਾਂ ਰਾਗਾਂ ਵਿੱਚ ਸੁਸ਼ੋਭਿਤ ਨੇ। ਉਹਨਾਂ ਦੀ ਬਾਣੀ ਆਪਾਂ ਪੜ੍ਹਦੇ ਹਾਂ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਉਹ ਪਰਮੇਸ਼ਰ ਦਾ ਸੁਭਾਅ ਹੈ। ਰਵਿਦਾਸ ਜੀ ਕਹਿੰਦੇ ਜਦੋਂ ਕੋਈ ਪਰਮੇਸ਼ਰ ਨਾਲ ਕਹਿੰਦੇ ਜੁੜਦਾ ਹੈ, ਫਿਰ ਉਹ ਨੀਵਿਆਂ ਨੂੰ ਉੱਚੇ ਬਣਾ ਦਿੰਦਾ ਹੈ। ਭਗਤ ਰਵਿਦਾਸ ਜੀ ਦੇ ਬੜੇ ਹੀ ਮਨਮੋਹਣੇ ਸ਼ਬਦ ਨੇ, ਹੇ ਮੇਰੇ ਵਾਹਿਗੁਰੂ, ਜੋ ਤੁਮ ਦੀਵਰਾ ਤਉ ਹਮ ਬਾਤੀ। ਰਵਿਦਾਸ ਜੀ ਕਹਿੰਦੇ ਨੇ, ਮਾਲਕਾ ਜੇ ਤੂੰ ਦੀਵਾ ਤੇ ਮੈਂ ਤੇਰੀ ਬੱਤੀ ਹਾਂ, ਤੂੰ ਦੀਵਾ ਹੋਵੇਂ ਤੇ ਮੈਂ ਬੱਤੀ ਵਿੱਚ ਵੜ ਕੇ ਸੜਾਂ, ਮੈਂ ਇੰਨਾ ਕੁ ਪ੍ਰਕਾਸ਼ ਕਰ ਸਕਾਂ ਕਿ ਤੇਰਾ ਵਜੂਦ ਮੇਰੇ ਨਾਲ ਹੋਵੇ।
ਇੰਨਾ ਸਨੇਹ ਹੈ ਰੱਬ ਦੇ ਨਾਲ। ਕਹਿੰਦੇ ਨੇ ਰਵਿਦਾਸ ਜੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇਹ ਰਵਿਦਾਸ ਜੀ ਦੇ ਵਚਨ ਨੇ। ਇੰਨਾ ਰੱਬ ਨਾਲ ਪਿਆਰ ਕੀਤਾ, ਐਡਾ ਹੁਕਮ ਮੰਨਿਆ ਰੱਬ ਦਾ ਕਿ ਸਭ ਨਾਲੋਂ ਪ੍ਰੀਤ ਤੋੜ ਦਿੱਤੀ, ਹੁਣ ਤੇਰੇ ਨਾਲ ਪ੍ਰੀਤ ਹੈ ਕੇਵਲ। ਕਹਿੰਦੇ ਪੰਦਰਾਂ ਕੁ ਸਾਲ ਦੀ ਉਮਰ ਸੀ ਰਵਿਦਾਸ ਜੀ ਦੀ ਜਦੋਂ ਸ਼ਾਦੀ ਹੋਈ, ਤੇ ਮਾਂ-ਬਾਪ ਪਰਿਵਾਰ ਵਾਲੇ ਕਹਿਣ ਲੱਗੇ ਵੀ ਕਮਾਉਂਦਾ ਜੋ ਹੈ ਉਹ ਆਪਣਾ ਖਾ ਲੈਂਦਾ ਤੇ ਬਾਕੀ ਸਾਰਾ ਲੋਕਾਂ ਨੂੰ ਦਾਨ ਪੁੰਨ ਕਰ ਦਿੰਦਾ ਹੈ। ਛੋਟੇ ਮੋਟੇ ਤੋਪੇ ਗੰਢੇ ਗੰਢਾਈ ਦਾ ਤਾਂ ਪੈਸਾ ਹੀ ਨਹੀਂ ਲੈਂਦਾ ਹੈ ਕਿਸੇ ਤੋਂ। ਚਲੋ ਸਮਾਂ ਸੀ ਉਦਾਂ ਦਾ, ਉੱਤੋਂ ਰਵਿਦਾਸ ਗੁਰੂ ਦਾ ਹੁਕਮ ਮੰਨਣ ਵਾਲੇ ਭਗਤ ਨੇ ਰੱਬ ਦੇ। ਇਸ ਕਰਕੇ ਸੁਭਾਅ ਸੀ ਵੀ ਮਾੜਾ ਮੋਟਾ ਤਾਂ ਪੈਸਾ ਹੀ ਨਹੀਂ ਸੀ ਲੈਂਦੇ, ਤੇ ਜਿਹੜਾ ਕੋਈ ਮਾੜਾ ਮੋਟਾ ਧੇਲਾ ਆਨਾ ਮਿਲਣਾ ਬਣਨਾ ਉਹਦੇ ਨਾਲ ਆਪਣਾ ਗੁਜ਼ਾਰਾ ਕਰਕੇ ਬਾਕੀ ਦਾ ਦਾਨ ਪੁੰਨ ਕਰ ਦੇਣਾ, ਲੇਖੇ ਚਲਾ ਦੇਣਾ। ਤੇ ਪਰਿਵਾਰ ਵਾਲੇ ਕਹਿੰਦੇ ਇਹ ਬਣਾਊਗਾ ਕੀ, ਕਮਾਊਗਾ ਕੀ, ਇਉਂ ਕਰੋ ਇਹਨੂੰ ਅੱਡ ਕਰ ਦਿਓ। ਭਗਤ ਰਵਿਦਾਸ ਜੀ ਨੂੰ ਮਾਤਾ ਪਿਤਾ ਨੇ ਸ਼ਾਦੀ ਤੋਂ ਬਾਅਦ ਅੱਡ ਕਰ ਦਿੱਤਾ। ਆਪਣੇ ਘਰ ਵਾਲੇ ਨੂੰ ਲੈ ਕੇ ਕਾਂਸੀ ਦੇ ਬਾਹਰ-ਬਾਹਰ ਛੱਪਰੀ ਬਣਾ ਲਈ, ਕੱਖਾਂ ਦੀ ਸੰਨ ਪਾ ਕੇ ਬੈਠ ਗਏ। ਹੁਣ ਇੱਥੇ ਉਹੋ ਹੀ ਸੁਭਾਅ ਪਹਿਲਾਂ ਵਾਲਾ, ਰੱਬ ਦੀ ਬੰਦਗੀ ਕਰਨੀ, ਨਾਮ ਜਪਣਾ, ਜੋ ਮਿਲ ਗਿਆ ਸੋ ਖਾ ਲਿਆ, ਬਾਕੀ ਦਾਨ ਪੁੰਨ ਕਰ ਦੇਣਾ। ਨਾ ਕਦੇ ਘਰ ਵਾਲੀ ਨੇ ਆਖਿਆ ਸੀ ਵੀ ਆਹ ਕੀ ਕਰੀ ਜਾਂਦੇ ਹੋ, ਕਮਾਉਂਦੇ ਨਹੀਂ, ਬਣਾਉਂਦੇ ਨਹੀਂ। ਪਤਾ ਸੀ ਇਹ ਰੱਬ ਦਾ ਭਗਤ ਹੈ, ਰੱਬ ਦੇ ਭਗਤਾਂ ਨੂੰ ਕਦੇ ਇਦਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਉਹਨਾਂ ਨੂੰ ਪਤਾ ਹੈ ਜਿਸ ਪਰਮੇਸ਼ਰ ਨੇ ਸਰੀਰ ਦਿੱਤਾ ਹੈ ਉਹਨੇ ਖਾਣ ਵਾਸਤੇ ਸਭ ਦੇਣਾ ਹੈ। ਤੇ ਗੁਰੂ ਨਾਨਕ ਨੇ ਵੀ ਸਾਨੂੰ ਇਹੋ ਹੀ ਸਿਧਾਂਤ ਦਿੱਤਾ ਸੀ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਸਿਧਾਂਤ ਹੈ ਗੁਰਮੁਖਾਂ ਦਾ, ਰੱਬ ਦੇ ਪਿਆਰਿਆਂ ਦਾ, ਪਰਮੇਸ਼ਰ ਦਾ ਸੁਭਾਅ ਹੈ ਇਸ ਦੇ ਵਿੱਚ। ਤੇ ਜਿਹੜਾ ਰੱਬ ਦਾ ਪਿਆਰਾ ਬਣ ਜਾਂਦਾ ਉਹ ਹੁਕਮ ਨੂੰ ਕਮਾਉਂਦਾ ਹੈ, ਰੱਬ ਦੇ ਸ਼ਬਦ ਨੂੰ ਕਮਾਉਂਦਾ ਹੈ ਤੇ ਫਿਰ ਉਸ ਹੁਕਮ ਤੇ ਚੱਲਦਾ ਹੈ। ਉਹ ਕਰਕੇ ਦਿਖਾਉਂਦਾ ਕਿ ਮੈਂ ਕਮਾ ਵੀ ਰਿਹਾ, ਖਾ ਵੀ ਰਿਹਾ ਤੇ ਵੰਡ ਵੀ ਰਿਹਾ। ਰਵਿਦਾਸ ਜੀ ਦੀ ਜ਼ਿੰਦਗੀ ਐਸੇ ਤਰ੍ਹਾਂ ਚੱਲਦੀ ਜਾਂਦੀ ਹੈ। ਬੜੇ ਲੋਕ ਗਿਆਨਵਾਨ ਵੀ ਆਏ, ਵਿਦਵਾਨ ਵੀ ਆਏ, ਰੱਬ ਨੇ ਪਰਖਾਂ ਵੀ ਕੀਤੀਆਂ, ਪਰ ਰਵਿਦਾਸ ਜੀ ਨੇ ਇੱਕ ਰੱਤੀ, ਇੱਕ ਇੰਚ ਵੀ ਕਹਿ ਲਓ ਪਰਾਂ ਨਹੀਂ ਹੋਏ ਰੱਬ ਤੋਂ। ਬਸ ਉਹਦੀ ਰਜ਼ਾ ਵਿੱਚ ਰਹੇ, ਭਾਵੇਂ ਦੁੱਖ ਆਇਆ ਭਾਵੇਂ ਸੁੱਖ ਆਇਆ। ਰਾਜੇ ਨੇ ਗ੍ਰਿਫਤਾਰੀਆਂ ਵੀ ਕੀਤੀਆਂ ਤੇ ਰਾਜੇ ਵੀ ਭੌਰੇ ਬਣੇ, ਪਰ ਰੱਬ ਦਾ ਨਾਮ ਨਹੀਂ ਛੱਡਿਆ। ਇਸ ਕਰਕੇ ਰਵਿਦਾਸ ਜੀ ਸਰੀਰ ਕਰਕੇ ਗਿਆ ਨੂੰ ਅੱਜ ਸਾਢੇ ਸੱਤ ਸੌ ਸਾਲ ਦੇ ਕਰੀਬ ਹੋ ਗਿਆ। ਤੇਰਾਂ ਸੌ ਅਠਾਨਵੇਂ, ਸਤੱਤਰ, ਛਿਆਸੀ ਤਿੰਨ ਜਨਮ ਲਿਖੇ ਨੇ ਤੇ ਪੱਚੀ ਚੱਲਦਾ ਹੈ ਜੋ।
ਹਿਸਾਬ ਲਾ ਲਓ ਵੀ ਸਾਢੇ ਸੱਤ ਸੌ ਸਾਲ ਦੇ ਕਰੀਬ ਹੋ ਗਿਆ, ਪਰ ਅੱਜ ਵੀ ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ, ਜੈ ਜੈਕਾਰਾਂ ਕਰਦੀ ਹੈ। ਕਿਉਂ? ਕੇਵਲ ਸ਼ਬਦ ਦੀ ਆਰਾਧਨਾ ਕੀਤੀ, ਪਰਮੇਸ਼ਰ ਦੀ ਰਜ਼ਾ ਵਿੱਚ ਰਹੇ। ਇੱਥੇ ਜਿਹੜਾ ਜਿਹੜਾ ਸਰੀਰ ਰੱਬ ਨਾਲ ਜੁੜਿਆ, ਉਹ ਸਦਾ ਦੀ ਜ਼ਿੰਦਗੀ ਜਿਉਂਦਾ, ਕਦੇ ਮਰਿਆ ਨਹੀਂ ਕਰਦਾ। ਇਸ ਲਈ ਆਓ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ੀ ਹੋਈ ਧੁਰ ਕੀ ਬਾਣੀ, ਉਹਦੇ ਹੁਕਮ ਅਨੁਸਾਰ ਚੱਲਣ ਦਾ ਯਤਨ ਕਰੀਏ। ਗੁਰੂ ਸਾਹਿਬ ਜੀ ਨੇ ਸਾਨੂੰ ਧੁਰ ਦਰਗਾਹ ਦੇ ਵਿੱਚੋਂ ਚੌਥੇ ਯੁੱਗ ਦੇ ਵਿੱਚ ਗੁਰੂ ਨਾਨਕ ਦੇ ਸਰੂਪ ਰਾਹੀਂ ਆਹ ਧੁਰ ਕੀ ਬਾਣੀ ਸਾਡੇ ਲਈ ਭੇਜੀ ਹੈ, ਜਿਹੜੀ ਬਾਣੀ ਦੀ ਆਪਾਂ ਰੋਜ਼ ਵਿਚਾਰ ਕਰਦੇ ਹਾਂ। ਇਸ ਵਿਚਾਰ ਨੂੰ ਸਮਝ ਕੇ ਗੁਰਾਂ ਦੇ ਹੁਕਮ ਨੂੰ ਮੰਨਣ ਦਾ ਯਤਨ ਕਰੀਏ। ਹੋ ਸਕਦਾ ਕਿਤੇ ਕਿਣਕਾ ਮਾਤਰ ਸਾਡਾ ਜੀਵਨ ਸੁਧਰ ਜਾਵੇ, ਰੱਬ ਦੀ ਕਿਤੇ ਨਜ਼ਰ ਸਵੱਲੜੀ ਹੋ ਜਾਏ, ਸ਼ਬਦ ਹਿਰਦੇ ਵਿੱਚ ਵਸ ਜਾਏ। ਆਓ ਅੱਜ ਥੋੜ੍ਹਾ ਜਿਹਾ ਸ਼ਬਦ ਇੱਕ ਵਿਚਾਰ ਆਪਾਂ ਕਰਨ ਦਾ ਯਤਨ ਕਰੀਏ। ਆਨੰਦ ਸਾਹਿਬ ਦੀਆਂ ਕੱਲ੍ਹ ਸੱਤ ਪੌੜੀਆਂ ਵਿਚਾਰੀਆਂ ਸਨ, ਅੱਜ ਸਮੇਂ ਦੇ ਅਨੁਕੂਲ ਇੱਕ ਪੌੜੀ ਜਾਂ ਦੋ ਪੌੜੀਆਂ ਦੇ ਵਿਚਾਰ ਸੰਖੇਪ ਸ਼ਬਦਾਂ ਵਿੱਚ ਕਰਨ ਦਾ ਯਤਨ ਕਰੀਏ। ਗੁਰੂ ਦੇ ਸ਼ਬਦ ਦੀ ਸਮਝ ਲਈਏ, ਗੁਰੂ ਜੀ ਸਾਨੂੰ ਕੀ ਸਮਝਾਉਣਾ ਕਰਦੇ ਨੇ। ਕੱਲ੍ਹ ਵਾਲਾ ਜਿਹੜਾ ਸ਼ਬਦ ਸੀ, ਗੁਰੂ ਜੀ ਨੇ ਅੰਤਲੀਆਂ ਪੌੜੀਆਂ ਵਿੱਚ ਆਖਿਆ ਸੀ, ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਭਾਈ ਜਿਹੜਾ ਆਨੰਦ ਅੰਦਰ ਵਾਲਾ, ਗੁਰੂ ਸਾਹਿਬ ਜੀ ਕਹਿੰਦੇ ਮੈਂ ਤੁਹਾਨੂੰ ਦੱਸਿਆ ਹੈ, ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਪਾਸੋਂ ਹੀ ਜਾਣਿਆ ਜਾ ਸਕਦਾ ਹੈ। ਦੁਨਿਆਵੀ ਆਨੰਦ ਤਾਂ ਤੁਸੀਂ ਅੱਖਾਂ ਨਾਲ ਹੀ ਦੇਖ ਲੈਂਦੇ ਹੋ, ਪਰ ਜਿਹੜਾ ਅੰਦਰ ਵਾਲਾ ਆਨੰਦ ਹੈ ਉਹ ਗੁਰੂ ਕੋਲੋਂ ਸਮਝਿਆ ਜਾ ਸਕਦਾ ਹੈ। ਉਹ ਆਨੰਦ ਨੂੰ ਗੁਰੂ ਦੇ ਸਕਦਾ ਹੈ, ਪਰਮੇਸ਼ਰ ਦੇ ਸਕਦਾ ਹੈ, ਉਹਦਾ ਨਾਮ ਦੇ ਸਕਦਾ ਹੈ। ਤੇ ਹੁਣ ਅੱਠਵੀਂ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਕੀ ਸਮਝਾਉਣਾ ਕਰਦੇ ਨੇ, ਪਿਆਰ ਦੇ ਨਾਲ ਸਮਝੀਏ, ਇਕਾਗਰਤਾ ਲਈ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਆਨੰਦ ਸਾਹਿਬ ਦੀ ਅੱਠਵੀਂ ਪੌੜੀ ਦੀ ਪਹਿਲੀ ਪੰਕਤੀ ਅੰਦਰ ਕਹਿੰਦੇ ਨੇ, ਆਨੰਦ ਦੀ ਗੱਲ ਚੱਲ ਰਹੀ ਸੀ ਤੇ ਗੁਰੂ ਜੀ ਕਹਿੰਦੇ ਬਾਬਾ ਜਿਸ ਤੂੰ ਦੇਹ, ਹੇ ਵਾਹਿਗੁਰੂ, ਜਿਹਨੂੰ ਤੂੰ ਆਨੰਦ ਦਵੇਂ, ਸੋਈ ਜਨ ਪਾਵੈ, ਉਹ ਜਨ ਉਹੋ ਹੀ ਪੁਰਸ਼ ਤੇਰੇ ਆਨੰਦ ਨੂੰ ਪਾ ਸਕਦੇ ਨੇ। ਕਿਸੇ ਮਨੁੱਖ ਦੇ ਹੱਥ ਵਿੱਚ ਨਹੀਂ, ਵਸ ਵਿੱਚ ਨਹੀਂ ਕਿ ਤੇਰੇ ਵਾਲਾ ਆਨੰਦ ਕੋਈ ਪਾ ਸਕੇ, ਕਿਉਂਕਿ ਤੇਰਾ ਆਨੰਦ ਲੈਣਾ ਬਹੁਤ ਔਖਾ ਹੈ। ਉਹਦੇ ਲਈ ਮਧੂ ਮੱਖੀ ਬਣਨਾ ਪੈਂਦਾ ਹੈ। ਦੇਖੋ ਮਧੂ ਮੱਖੀ ਕੀ ਹੈ। ਅੱਜ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਰਵਿਦਾਸ ਜੀ ਨੇ ਜ਼ਿਕਰ ਕੀਤਾ, ਕਹਿੰਦੇ ਮਨ ਸੋ ਮਧੂ ਕਰ ਕਰੋ, ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਵਿਦਾਸ ਭਗਤ ਜੀ ਕਹਿੰਦੇ ਨੇ, ਕਹਿੰਦੇ ਮੈਂ ਦੇਖਦਾ ਸ਼ਾਮਾਂ ਦਾ ਟਾਈਮ ਸੀ, ਮਧੂ ਮੱਖੀ ਫੁੱਲ ਦੀ ਨਾਭੀ ਵਿੱਚੋਂ ਰਸ ਚੂਸ ਰਹੀ ਹੈ।
ਕਹਿੰਦੇ ਸ਼ਾਮ ਦਾ ਟਾਈਮ ਹੋ ਰਿਹਾ ਸੀ, ਫੁੱਲ ਦੇ ਸੌਣ ਦਾ ਸਮਾਂ ਸੀ। ਕਹਿੰਦੇ ਮਧੂ ਮੱਖੀ ਰਸ ਚੂਸੀ ਜਾ ਰਹੀ ਹੈ, ਪਰ ਫੁੱਲ ਨੇ ਆਪਣੀਆਂ ਪੱਤੀਆਂ ਸਮੇਟ ਲਈਆਂ ਤੇ ਪੱਤੀਆਂ ਦੀ ਲਪੇਟ ਵਿੱਚ ਆ ਗਈ। ਜਦੋਂ ਕਹਿੰਦੇ ਮੈਂ ਸਵੇਰੇ ਜਾ ਕੇ ਦੇਖਿਆ, ਮਧੂ ਮੱਖੀ ਦੀ ਮੌਤ ਹੋ ਚੁੱਕੀ ਸੀ। ਇੱਕ ਗੱਲ, ਮੌਤ ਹੋਣੀ ਤੈਅ ਹੈ, ਪੱਕਾ ਹੈ, ਨਿਯਮ ਹੈ, ਰੱਬ ਦਾ ਕਾਨੂੰਨ ਹੈ। ਪਰ ਜਿਹੜੀ ਮਧੂ ਮੱਖੀ ਹੈ, ਕਹਿੰਦੇ ਉਹਨੇ ਰਸ ਚੂਸਣਾ ਨਹੀਂ ਛੱਡਿਆ। ਉਹ ਕਹਿੰਦੀ ਹੈ ਮੌਤ ਹੁੰਦੀ ਹੈ ਤੇ ਲੱਖ ਵੇਰੀ ਹੋ ਜਾਵੇ, ਮਰਨਾ ਤੇ ਤੈਅ ਹੈ, ਪਰ ਰਸ ਚੂਸਣਾ ਨਹੀਂ ਛੱਡਣਾ, ਰਸ ਲੈਣਾ ਹੀ ਲੈਣਾ ਹੈ। ਤੇ ਜਿਹੜਾ ਰੱਬ ਦਾ ਰਸ ਹੈ ਉਹ ਭਾਈ ਪਰਮੇਸ਼ਰ ਦੇ ਨਾਮ ਗੁਰੂ ਕੇ ਸ਼ਬਦ ਵਿੱਚੋਂ ਮਿਲਦਾ ਹੈ। ਤੇ ਸਾਨੂੰ ਗੁਰੂ ਜੀ ਉਪਦੇਸ਼ ਕਰਦੇ ਨੇ, ਕਹਿੰਦੇ ਜਿਵੇਂ ਮਧੂ ਮੱਖੀ ਫੁੱਲ ਦੀ ਨਾਭੀ ਵਿੱਚ ਬੈਠੀ ਹੈ ਨਾ, ਬੰਦਿਆ ਤੂੰ ਵੀ ਪਰਮੇਸ਼ਰ ਦਾ ਫੁੱਲ ਰੂਪੀ ਸੰਗਤ, ਫੁੱਲ ਰੂਪੀ ਸੰਗਤ, ਇਸ ਸੰਗਤ ਰੂਪੀ ਫੁੱਲ ਵਿੱਚ ਆ ਕੇ ਬਹਿ ਜਾ, ਇਹਦੀ ਨਾਭੀ ਵਿੱਚੋਂ ਸ਼ਬਦ ਦੇ ਵਿੱਚੋਂ ਰਸ ਨਿਚੋੜ ਕੇ ਲੈ। ਉਹ ਰਸ ਬਿਰਲੇ ਬਿਰਲੇ ਲੈਂਦੇ ਨੇ, ਉਹਦੇ ਲਈ ਮਧੂ ਮੱਖੀ ਬਣਨਾ ਪੈਂਦਾ ਹੈ। ਬਾਹਰੋਂ ਨਹੀਂ ਮਿਲਦਾ ਰਸ ਵੀ ਬਾਹਰ ਉੱਡੀ ਜਾਈਏ ਤੇ ਭੌਰੇ ਬਣ ਕੇ ਨਹੀਂ ਮਿਲਦਾ। ਭੌਰਾ ਇੱਕ ਵੱਖਰੀ ਚੀਜ਼ ਹੈ, ਰਸ ਕੱਢਣਾ ਫੁੱਲ ਵਿੱਚੋਂ ਇੱਕ ਵੱਖਰੀ ਚੀਜ਼ ਹੈ। ਉਹਦੇ ਲਈ ਮਧੂ ਮੱਖੀ ਵਾਂਗੂ ਮਨ ਬਣਾਉਣਾ ਪੈਣਾ ਹੈ। ਜਿਵੇਂ ਕਬੀਰ ਸਾਹਿਬ ਜੀ ਨੇ ਸਮਝਾਉਣ ਵਾਸਤੇ ਲਿਖਿਆ, ਕਹਿੰਦੇ ਹਰ ਹੈ ਖਾਂਡ ਰੇਤ ਮੈਂ ਵਿਖਰੀ। ਕਹਿੰਦੇ ਜਿਹੜਾ ਰੱਬ ਹੈ ਨਾ, ਉਹ ਕਹਿੰਦੇ ਖੰਡ ਰੂਪ ਹੈ ਤੇ ਮਿੱਟੀ ਦੇ ਵਿੱਚ ਰਲ ਗਿਆ। ਹੁਣ ਮਿੱਟੀ ਚੋਂ ਖੰਡ ਚੁਗੀਏ ਤੇ ਨਹੀਂ ਚੁਗੀ ਜਾਂਦੀ, ਨਹੀਂ ਚੁਗੀ ਜਾ ਸਕਦੀ ਜਿੰਨਾ ਮਰਜ਼ੀ ਆਪਾਂ ਯਤਨ ਕਰ ਲਈਏ। ਫਿਰ ਕਹਿੰਦੇ ਉਹਨੂੰ ਤਰੀਕਾ ਬਣਾਉਣਾ ਹੈ। ਹਰ ਹੈ ਖਾਂਡ ਰੇਤ ਮੈਂ ਵਿਖਰੀ, ਹਾਥੀ ਚੁਣੀ ਨਾ ਜਾਏ, ਹੱਥਾਂ ਦੇ ਨਾਲ ਚੁਗੀ ਨਹੀਂ ਜਾ ਸਕਦੀ। ਕਹੋ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕਹਿ ਖਾਏ। ਕਹਿੰਦੇ ਰੱਬ ਨੇ ਫਿਰ ਮੈਨੂੰ ਗਿਆਨ ਦਿੱਤਾ, ਸਮਝ ਦਿੱਤੀ, ਸੋਝੀ ਦਿੱਤੀ ਵੀ ਇਉਂ ਨਹੀਂ ਖਾਧੀ ਜਾਣੀ, ਇਉਂ ਨਹੀਂ ਚੱਕੀ ਜਾਣੀ ਹੱਥਾਂ ਦੇ ਨਾਲ। ਕਹਿੰਦੇ ਤੂੰ ਕੀੜੀ ਦਾ ਰੂਪ ਹੋ ਜਾ, ਫਿਰ ਕੀੜੀ ਬਣ ਕੇ ਖੰਡ ਨੂੰ ਚੱਕ ਸਕਦਾ ਮਿੱਟੀ ਦੇ ਵਿੱਚੋਂ। ਹੁਣ ਆਪਾਂ ਦੇਖਦੇ ਹੀ ਹਾਂ ਅਨਾਜ ਕਿੰਨਾ ਬਰੀਕ ਮਿੱਟੀ ਵਿੱਚ ਰੁਲਿਆ, ਕੀੜੀਆਂ ਚੁੱਕ ਕੇ ਲਿਜਾ ਸਕਦੀਆਂ ਨੇ ਪਰ ਬੰਦਾ ਨਹੀਂ ਚੁੱਕ ਸਕਦਾ। ਐਸੇ ਤਰ੍ਹਾਂ ਜਿਹੜਾ ਰੱਬ ਹੈ, ਆਹ ਸਰੀਰ ਰੂਪੀ ਮਿੱਟੀ, ਸੰਸਾਰ ਰੂਪੀ ਮਿੱਟੀ, ਹਰ ਇੱਕ ਚੀਜ਼ ਜੋ ਆਪਾਂ ਦੇਖਦੇ ਹਾਂ, ਹਰ ਇੱਕ ਦੇ ਵਿੱਚ ਪਸਰਿਆ ਹੋਇਆ ਹੈ, ਰਲਿਆ ਹੋਇਆ ਹੈ, ਹਰ ਹੈ ਖਾਂਡ। ਹੁਣ ਉਹਨੂੰ ਕੱਢਣਾ ਕੀੜੀ ਬਣ ਕੇ ਪੈਣਾ ਹੈ। ਇੰਨਾ ਨਿੱਕਾ ਸਰੀਰ ਤੇ ਇੰਨਾ ਛੋਟਾ ਮਨ ਕਿ ਮਿੱਟੀ ਦੇ ਵਿੱਚੋਂ ਵੀ ਉਹਨੂੰ ਕੱਢ ਲਿਆ ਜਾਵੇ, ਉਹ ਰੂਪ ਧਾਰਨ ਕਰਨਾ ਪੈਣਾ। ਇਸ ਕਰਕੇ ਜਦੋਂ ਉਦਾਂ ਦਾ ਸਰੂਪ ਬਣ ਗਿਆ, ਫਿਰ ਕਹਿੰਦੇ ਪਰਮੇਸ਼ਰ ਨੇ ਕਿਰਪਾ ਕਰਨੀ ਹੈ, ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਫਿਰ ਉਹ ਲੋਕ ਜਿਹੜੇ ਮਧੂ ਮੱਖੀ ਦੀ ਨਿਆਈ ਬਣ ਜਾਣਗੇ, ਜਿਹੜੇ ਕੀੜੀ ਦੀ ਨਿਆਈ ਬਣ ਜਾਣਗੇ, ਨੀਵੇਂ ਤੋਂ ਨੀਵੇਂ ਬਣ ਜਾਣਗੇ। ਇੱਕ ਸ਼ਬਦ ਯਾਦ ਆਇਆ, ਗੁਰੂ ਜੀ ਨੇ ਬਾਣੀ ਵਿੱਚ ਲਿਖਿਆ ਹੈ, ਕਹਿੰਦੇ ਤਾਣ ਹੁੰਦੇ ਹੋਏ ਨ ਤਾਣਾ।
ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਕਹਿੰਦੇ ਤਾਣ ਹੁੰਦੇ ਆ, ਤਾਣ ਦਾ ਭਾਵ ਸਭ ਕੁਝ, ਜ਼ੋਰ ਬਲ ਪੈਸਾ ਸ਼ੋਹਰਤਾਂ ਹੋਣ ਦੇ ਬਾਵਜੂਦ ਵੀ ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ, ਸਭ ਕੁਝ ਕੋਲੇ ਹੋਵੇ, ਬਲ ਵੀ ਹੋਵੇ, ਮਾਣ ਇੱਜ਼ਤਾਂ ਵੀ ਹੋਣ, ਫੇਰ ਵੀ ਨਿਮਾਣੇ ਬਣ ਜਾਣਾ, ਗਰੀਬ ਬਣ ਜਾਣਾ। ਅਣ ਹੁੰਦੇ ਆਪ ਵੰਡਾਏ, ਜੇ ਕਿਤੇ ਗਰੀਬੀ ਦੱਸਿਆ ਪਰਿਵਾਰ ਵਿੱਚ ਗਰੀਬੀ ਹੈ ਸਮਾਜਿਕ ਤੌਰ ਤੇ, ਫਿਰ ਕਹਿੰਦੇ ਥੋੜੇ ਚੋਂ ਥੋੜਾ ਵੀ ਵੰਡ ਦੇਣਾ। ਅਣ ਹੁੰਦਾ ਆਪ ਵੰਡਾਏ, ਥੋੜਾ ਹੋਣ ਦੇ ਬਾਵਜੂਦ ਵੀ ਵੰਡ ਕੇ ਖਾਣਾ। ਕੋ ਐਸਾ ਭਗਤ ਸਦਾਏ, ਕਹਿੰਦੇ ਕੋਈ ਇਹੋ ਜਿਹਾ ਭਗਤ ਬਣ ਜਾਵੇ, ਫੇਰ ਕਿਤੇ ਜਾ ਕੇ ਰੱਬ ਸੋਈ ਜਨ ਪਾਵੇ, ਫੇਰ ਕਿਤੇ ਜਾ ਕੇ ਉਹਨੂੰ ਨਾਮ ਦਾ ਕਿਣਕਾ ਦਿੰਦਾ ਹੈ, ਫੇਰ ਕਿਤੇ ਅੰਦਰਲਾ ਆਨੰਦ, ਫੇਰ ਕਿਤੇ ਜਾ ਕੇ ਅੰਦਰਲਾ ਸੁੱਖ ਦਿੰਦਾ ਹੈ, ਜਿਹਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਫੇਰ ਕਿਤੇ ਜਾ ਕੇ ਉਹ ਵਸਤੂ ਪ੍ਰਾਪਤ ਹੁੰਦੀ ਹੈ। ਉਹਨੂੰ ਪਾਉਣ ਵਾਸਤੇ ਬਹੁਤ ਨੀਵਾਂ ਹੋਣਾ ਪੈਂਦਾ, ਪਰ ਆਪਾਂ ਇਨਸਾਨ ਤਾਂ ਕੱਲੀ ਕੱਲੀ ਗੱਲ ਤੇ ਭੜਕ ਜਾਂਦੇ ਹਾਂ। ਸਾਡੇ ਕੋਲ ਤਾਂ ਲੱਖ ਰੁਪਈਆ ਜੇਬ 'ਚ ਕੀ ਪੈ ਜੇ, ਬੰਦਾ ਬੰਦੇ ਨੂੰ ਬੰਦਾ ਨਹੀਂ ਸਮਝਦਾ। ਇਹ ਹਕੀਕਤ ਆ ਸਾਡੀ। ਖਿਮਾ ਕਰਨਾ, ਗੁਰੂ ਸਾਹਿਬ ਜੀ ਸਾਨੂੰ ਬਹੁਤ ਨੀਵਾਂ ਲੈ ਕੇ ਜਾਂਦੇ ਨੇ। ਭਾਈ ਤੇਰੇ ਕੋਲੇ ਬਾਣ ਜਿੱਡਾ ਮਰਜ਼ੀ ਹੋਵੇ, ਪਰ ਤੂੰ ਨਿਮਾਣਾ ਨਹੀਂ। ਤਾਣ ਤੇਰੇ ਕੋਲ ਦੌਲਤਾਂ ਸ਼ੋਹਰਤਾਂ ਜਿੱਡੀਆਂ ਮਰਜ਼ੀ ਹੋਣ, ਤੂੰ ਗਰੀਬ ਬਣ ਕੇ ਰਹੀਂ, ਕਦੇ ਹੰਕਾਰ ਨਾ ਕਰੀ ਇਹਨਾਂ ਵਸਤੂਆਂ ਦਾ। ਜੇ ਤੇਰੇ ਜੇਬ ਵਿੱਚ ਕੁਝ ਵੀ ਨਹੀਂ ਹੈ, ਥੋੜਾ, ਤਾਂ ਕਦੇ ਅੱਧੀ ਚੋਂ ਅੱਧੀ ਵੀ ਵੰਡ ਕੇ ਖਾਈ, ਫੇਰ ਕਿਤੇ ਰੱਬ ਨੇ ਤੇਰੇ ਵੱਲ ਝਾਤ ਪਾਉਣੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਪਾਵੈ ਤਾਂ ਸੋ ਜਨ ਦੇਹ ਜਿਸਨੂੰ, ਹੋਰ ਕਿਆ ਕਰੇ ਵਿਚਾਰਿਆ। ਪਰ ਇਹ ਸਾਰੀਆਂ ਵਸਤੂਆਂ, ਇਹ ਜਿਹੜੀ ਅਵਸਥਾ ਹੈ, ਇਹ ਮਹਾਰਾਜ ਕਹਿੰਦੇ ਕਿਸੇ ਕਿਸੇ ਨੂੰ ਮਿਲਦੀ ਹੈ। ਪਾਵੈ ਤਾਂ ਸੋ ਜਨ, ਉਹ ਲੋਕ ਪਾਉਂਦੇ ਨੇ, ਦੇਹ ਜਿਸ ਨੂੰ, ਜਿਨ੍ਹਾਂ ਨੂੰ ਰੱਬ ਦਵੇ। ਰੱਬ ਤੋਂ ਬਿਨਾਂ, ਉਹਦੀ ਕਿਰਪਾ ਤੋਂ ਬਿਨਾਂ ਨੀਵੇਂ ਨਹੀਂ ਹੋਇਆ ਜਾ ਸਕਦਾ, ਵੰਡ ਕੇ ਨਹੀਂ ਛਕਿਆ ਜਾ ਸਕਦਾ। ਕਈ ਵਾਰੀ ਆਪਾਂ ਦੇਖਦੇ ਹਾਂ ਸਮਾਜ ਵਿੱਚ ਦੌਲਤਾਂ ਬਹੁਤ ਹੁੰਦੀਆਂ ਨੇ, ਪਰ ਉਹਨਾਂ ਦਾ ਦਿਲ ਇੰਨਾ ਛੋਟਾ ਹੁੰਦਾ ਕਿ ਪੰਜੀ ਨਹੀਂ ਕਿਸੇ ਨੂੰ ਦੇ ਸਕਦੇ। ਖਿਮਾ ਕਰਨਾ ਸਾਡੇ ਸਮਾਜ ਦਾ ਦੁਖਾਂਤ ਹੈ, ਗੁਰਬਾਣੀ ਦੇ ਕਹਿਣੇ ਮੁਤਾਬਕ ਇਹ ਹਕੀਕਤ ਹੈ। ਘਰ ਬਹੁਤ ਵੱਡਾ ਹੁੰਦਾ ਪਰ ਦਿਲ ਬਹੁਤ ਛੋਟਾ ਹੁੰਦਾ ਹੈ। ਕਈ ਵਾਰੀ ਘਰ ਛੋਟਾ ਜਿਹਾ ਹੁੰਦਾ ਹੈ ਤੇ ਦਿਲ ਦਰਿਆ ਹੁੰਦਾ ਹੈ, ਕਹਿੰਦਾ ਲੈ ਜਾ ਭਾਈ, ਰੱਬ ਦਾ ਹੀ ਦਿੱਤਾ, ਹੋਰ ਆ ਜਾਊਗਾ। ਉੱਥੇ ਜਾ ਕੇ ਫਿਰ ਰੱਬ ਖੁਸ਼ ਹੁੰਦਾ ਹੈ। ਇਸ ਕਰਕੇ ਕਹਿੰਦੇ ਪਾਵੈ ਤਾਂ ਸੋ ਜਨ ਦੇਹ ਜਿਸ ਨੂੰ, ਜਿਨ੍ਹਾਂ ਨੂੰ ਇਹ ਵਸਤੂਆਂ ਰੱਬ ਦਵੇ ਉਹ ਹੀ ਪਾ ਸਕਦੇ ਨੇ, ਨਹੀਂ ਤਾਂ ਹੋਰ ਕਿਆ ਕਰੇ ਵਿਚਾਰਿਆ। ਬਹੁਤ ਵਿਚਾਰੇ ਤੁਰੇ ਫਿਰਦੇ ਨੇ ਦੁਨੀਆ ਦੇ ਵਿੱਚ, ਦੌਲਤਾਂ ਸ਼ੋਹਰਤਾਂ ਬੜੀਆਂ ਨੇ। ਹੁਣ ਔਰੰਗਜ਼ੇਬ ਕੋਲੇ ਥੋੜਾ ਕਿਤੇ ਪੈਸਾ, ਪਰ ਫਿਰ ਵੀ ਭਿਖਾਰੀਆਂ ਵਾਂਗ ਲੜਦਾ ਫਿਰਦਾ ਦੌਲਤਾਂ ਇਕੱਠੀਆਂ ਕਰਨ ਵਾਸਤੇ। ਸਿਕੰਦਰ ਬਾਦਸ਼ਾਹ ਦਾ ਜ਼ਿਕਰ ਪੜ੍ਹ ਲਓ, ਕੌਰੂ ਬਾਦਸ਼ਾਹ ਦਾ ਜ਼ਿਕਰ ਪੜ੍ਹ ਲਓ, ਥੋੜੀ ਮਾਇਆ ਸੀ। ਰਾਵਣ ਕੋਲੇ ਕਿਤੇ ਥੋੜੀ ਮਾਇਆ ਸੀ।
ਪਰ ਜਿਹੜਾ ਰੱਬ ਨੇ ਉਹਨਾਂ ਨੂੰ ਅਵਸਥਾ ਨਹੀਂ ਬਣਾ ਕੇ ਦਿੱਤੀ, ਉਹਦੇ ਕਰਕੇ ਮਹਾਰਾਜ ਕਹਿੰਦੇ ਹੋਰ ਕਿਆ ਕਰੇ ਵਿਚਾਰਿਆ, ਉਹ ਅੰਦਰਲੇ ਸੁੱਖ ਤੋਂ, ਅੰਦਰਲੀ ਖੁਸ਼ੀ ਤੋਂ, ਅੰਦਰਲੇ ਆਨੰਦ ਤੋਂ ਭੁੱਖੇ ਮਰਦੇ ਚਲੇ ਗਏ। ਉਹਨਾਂ ਨੂੰ ਰੱਬ ਵਾਲਾ ਆਨੰਦ ਮਿਲਿਆ ਹੀ ਨਹੀਂ। ਉਹਨਾਂ ਨੂੰ ਪ੍ਰੇਮ ਵਾਲੀਆਂ ਵਸਤੂਆਂ, ਨਿਮਾਣੀ ਵਾਲੀਆਂ ਵਸਤੂਆਂ, ਉਹਨਾਂ ਦੀ ਅਵਸਥਾ ਬਣ ਹੀ ਨਹੀਂ ਸਕਦੀ। ਮਹਾਰਾਜ ਕਹਿੰਦੇ ਉਹ ਵਿਚਾਰੇ ਕੀ ਕਰ ਸਕਦੇ ਨੇ। ਇੱਕ ਭਰਮ ਭੂਲੇ ਫਿਰਹਿ ਦਹਿ ਦਿਸ, ਇੱਕ ਨਾਮ ਲਾਗ ਸਵਾਰਿਆ। ਇੱਕ ਲੋਕ ਨੇ ਜਿਹੜੇ ਭਰਮ ਵਿੱਚ ਜਿਉਂਦੇ ਨੇ, ਵੀ ਕੋਠੀਆਂ ਬਣਾ ਲਈਆਂ, ਕਾਰਾਂ ਬਣਾ ਲਈਆਂ, ਜਾਇਦਾਦਾਂ ਜੋੜ ਲਈਆਂ, ਚੰਗੇ ਨੌਕਰ ਅਡੰਬਰ ਖੜੇ ਕਰ ਲਏ, ਬਸ ਸਭ ਕੁਝ ਬਣਾ ਲਿਆ। ਪਰ ਮਹਾਰਾਜ ਕਹਿੰਦੇ ਭਰਮ ਭੁੱਲੇ, ਇਹ ਸਭ ਤੋਂ ਵੱਡਾ ਭਰਮ ਹੈ, ਭੁੱਲੇ ਹੋਏ ਲੋਕ ਨੇ। ਦਹਿ ਦਿਸ, ਉਹ ਚਾਰੇ ਦਸ਼ਾਵਾਂ ਵਿੱਚ ਅਡੰਬਰ ਤਾਂ ਖੜਾ ਕਰ ਲੈਂਦੇ ਨੇ, ਬਿਜ਼ਨਸ ਤਾਂ ਖੜਾ ਕਰ ਲੈਂਦੇ ਨੇ, ਪਰ ਨਾਮ ਵਾਲੇ ਪੱਖ ਤੋਂ ਡਿੱਗ ਜਾਂਦੇ ਨੇ। ਤੇ ਦੂਜਾ ਪਾਸਾ ਮਹਾਰਾਜ ਕਹਿੰਦੇ ਇੱਕ ਨਾਮ ਲਾਗ ਸਵਾਰਿਆ, ਇੱਕ ਉਹ ਵਿਅਕਤੀ ਹੁੰਦੇ ਨੇ ਜਿਹੜੇ ਨਾਮ ਨਾਲ ਜੁੜ ਕੇ ਆਪਣੇ ਆਪ ਨੂੰ ਸਵਾਰ ਕੇ ਚਲੇ ਜਾਂਦੇ ਨੇ, ਆਪਣਾ ਜਨਮ ਸਵਾਰ ਜਾਂਦੇ ਨੇ, ਸਫਲਾ ਕਰ ਜਾਂਦੇ ਨੇ, ਜ਼ਿੰਦਗੀ ਵਿੱਚ ਮਨੁੱਖਾ ਜਨਮ ਜਿੱਤ ਕੇ ਚਲੇ ਜਾਂਦੇ ਨੇ। ਕਿਉਂਕਿ ਹਰ ਇੱਕ ਚੀਜ਼ ਦੇ ਦੋ ਪਹਿਲੂ ਨੇ। ਪਹਿਲਾਂ ਵੀ ਬੇਨਤੀ ਕਰਦਾ ਹੁੰਦਾ, ਪੈਸਾ, ਦੌਲਤਾਂ, ਸ਼ੋਹਰਤਾਂ ਕਮਾਉਣੀਆਂ ਮਾੜੀਆਂ ਨਹੀਂ, ਪਰ ਮਹਾਰਾਜ ਕਹਿੰਦੇ ਮਤ ਮੈਂ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਠੌਰ। ਕਹਿੰਦੇ ਕੇਵਲ ਇੱਕ ਚੀਜ਼ ਦੇ ਮਗਰ ਪੈ ਜਾਣਾ ਤੇ ਦੂਜੀ ਨੂੰ ਛੱਡ ਦੇਣਾ, ਕਹਿੰਦੇ ਇਹ ਗਲਤ ਗੱਲ ਹੈ। ਦੌਲਤਾਂ ਜਿੰਨੀਆਂ ਮਰਜ਼ੀ ਕਮਾ, ਜਾਇਦਾਦਾਂ ਜਿੰਨੀਆਂ ਮਰਜ਼ੀ ਜੋੜ, ਬਿਜ਼ਨਸ ਕਰ, ਪਰ ਇਹਦੇ ਨਾਲ ਨਾਲ ਰੱਬ ਨੂੰ ਨਹੀਂ ਭੁੱਲਣਾ, ਰੱਬ ਨੂੰ ਚੇਤੇ ਰੱਖਣਾ ਹੈ। ਤਾਂ ਕਰਕੇ ਇੱਥੇ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਭਾਈ ਜਿਨ੍ਹਾਂ ਨੂੰ ਅੰਦਰ ਦਾ ਆਨੰਦ ਨਹੀਂ ਮਿਲਦਾ, ਅੰਦਰੋਂ ਸ਼ਾਂਤੀ ਨਹੀਂ ਮਿਲਦੀ, ਉਹ ਅਸਲ ਵਿੱਚ ਭਰਮ ਵਿੱਚ ਜਿਉ ਰਹੇ ਨੇ, ਉਹ ਰੱਬ ਦੇ ਰਾਹ ਨੂੰ ਭੁੱਲੇ ਹੋਏ ਨੇ। ਇੱਕ ਭਰਮ ਭੁੱਲੇ ਫਿਰੇ ਦਹਿ ਦਿਸ, ਉਹ ਚਾਰੇ ਦਸ਼ਾਵਾਂ ਵਿੱਚ ਬਿਜ਼ਨਸ ਕਰਦੇ ਤੁਰੇ ਫਿਰਦੇ ਰਹਿੰਦੇ ਨੇ, ਪਰ ਅਸਲ ਵਿੱਚ ਰੱਬ ਵਾਲੇ ਪੱਖ ਤੋਂ ਦੂਰ ਹੁੰਦੇ ਨੇ। ਤੇ ਇੱਕ ਉਹ ਵਿਅਕਤੀ ਹੁੰਦੇ ਨੇ ਜਿਹੜੇ ਖੂਹ ਦੀ ਡੱਡੂ ਵਾਲੀ ਗੱਲ, ਜਿਵੇਂ ਰਵਿਦਾਸ ਜੀ ਨੇ ਆਖਿਆ ਸੀ, ਕੂਪ ਭਰਿਓ ਜੈਸੇ ਦਾਦਰਾ, ਕਸ ਦੇਸ ਵਿਦੇਸ ਨਾ ਬੂਝ। ਹੇ ਮੇਰੇ ਪਰਮੇਸ਼ਰ, ਮੈਂ ਤਾਂ ਤੇਰੇ ਖੂਹ ਦਾ ਡੱਡੂ ਹਾਂ, ਮੈਨੂੰ ਹੋਰ ਨਹੀਂ ਕੋਈ ਪਤਾ, ਕਿਸ ਆਰਾ ਪਾਰ ਨਾ ਬੂਝ। ਮੈਂ ਆਰ ਪਾਰ ਦੀ ਨਹੀਂ ਜਾਣਦਾ, ਮੈਨੂੰ ਨਹੀਂ ਪਤਾ ਵੀ ਕੋਈ ਦਰਿਆ ਵੀ ਹੈ, ਬਾਹਰ ਵੀ ਕੁਝ ਹੈ। ਮੈਂ ਤਾਂ ਇੱਕ ਖੂਹ ਵਾਲਾ ਡੱਡੂ ਹਾਂ, ਮੈਂ ਤਾਂ ਕੇਵਲ ਤੈਨੂੰ ਜਾਣਦਾ, ਤੇਰੇ ਜੋਗਾ, ਤੇਰੇ ਨਾਲ ਹੀ ਪਿਆਰ ਹੈ। ਤੇ ਜ਼ਿੰਦਗੀ ਉਹ ਵੀ ਹੰਢਾ ਕੇ ਗਏ ਨੇ, ਉਹ ਵੀ ਭੋਗ ਕੇ ਗਏ ਨੇ, ਸਮਾਜ ਵਿੱਚ ਉਹ ਵੀ ਵਿਚਰ ਕੇ ਗਏ ਨੇ, ਤੇ ਉਹਨਾਂ ਦਾ ਜੀਵਨ ਅੱਜ ਤੱਕ ਪੜ੍ਹਿਆ ਜਾਂਦਾ ਹੈ। ਤੇ ਜਿਨ੍ਹਾਂ ਨੇ ਉਸ ਵੇਲੇ ਪੈਸਾ ਦੌਲਤਾਂ ਇਕੱਠੀਆਂ ਕੀਤੀਆਂ, ਉਹਨਾਂ ਨੂੰ ਲੋਕ ਮਾੜੀ ਨਜ਼ਰ ਨਾਲ ਦੇਖਦੇ ਨੇ। ਇਸ ਕਰਕੇ ਗੁਰੂ ਜੀ ਅੱਗੇ ਸਮਝਾਉਂਦੇ ਨੇ, ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨ੍ਹਾਂ ਭਾਣਾ ਭਾਵੇ। ਹੇ ਭਾਈ, ਗੁਰ ਪ੍ਰਸਾਦੀ, ਪ੍ਰਸਾਦ ਦਾ ਭਾਵ ਹੈ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਮਨ ਇਸ ਮਨੁੱਖ ਦਾ, ਇਸ ਜੀਵ ਦਾ ਜਿਹੜਾ ਮਨ ਹੈ, ਜਿਹੜਾ ਮਨ ਸਾਡਾ ਟਿਕਦਾ ਨਹੀਂ, ਜਿਹੜੇ ਮਨ ਨੂੰ ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ।
ਜਿਹੜਾ ਕਾਲਾ ਪਿਆ ਮਨ ਹੈ, ਪਾਪਾਂ ਵਿਕਾਰਾਂ ਵਿੱਚ ਜੁੜਿਆ ਭਿੱਜਿਆ ਹੋਇਆ ਹੈ, ਇਹ ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਜੇ ਕਿਤੇ ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਉਹਦੀ ਮਿਹਰ ਦੇ ਨਾਲ ਹੀ ਮਨ ਨਿਰਮਲ ਹੋਵੇਗਾ। ਨਹੀਂ ਤਾਂ ਕਿਸੇ ਬੰਦੇ ਦੇ ਹੱਥ ਵਿੱਚ ਨਹੀਂ ਵੀ ਕਮੀਜ਼ ਲਾਹਿਆ ਤੇ ਮਸ਼ੀਨ 'ਚ ਪਾਇਆ ਤੇ ਸਾਫ਼ ਕਰ ਦਿੱਤੀ। ਇਹ ਮਨ ਨੂੰ ਧੋਣਾ ਬੜਾ ਔਖਾ ਹੈ। ਗੋਬਿੰਦ ਨਾਮ ਜਪਿੰਦਿਆਂ ਹੋਵਾ ਮੁਖ ਪਵਿੱਤਰ, ਉਹਦੇ ਲਈ ਨਾਮ ਜਪਣਾ ਪੈਂਦਾ ਹੈ, ਸ਼ਬਦ ਦੀ ਆਰਾਧਨਾ ਕਰਨੀ ਪੈਂਦੀ ਹੈ। ਜਿਵੇਂ ਬਾਹਰੋਂ ਕੱਪੜੇ ਲਾਹ ਕੇ ਸਾਬਣ ਨਾਲ ਧੋਣੇ ਪੈਂਦੇ ਨੇ ਮਲ ਕੇ, ਐਸੇ ਤਰ੍ਹਾਂ ਮਨ ਦੀ ਮੈਲ ਲਾਹੁਣ ਵਾਸਤੇ ਪਰਮੇਸ਼ਰ ਦੇ ਸ਼ਬਦ ਦੀ ਆਰਾਧਨਾ ਕਰਨੀ ਪੈਂਦੀ ਹੈ। ਉਹ ਧੋਪੈ ਨਾਵੈ ਕੈ ਰੰਗ। ਤੇ ਗੁਰੂ ਮਿਹਰ ਜਿਨ੍ਹਾਂ ਤੇ ਕਰਦਾ ਹੈ, ਉਹ ਜੀਵ ਗੁਰੂ ਵਾਲੇ ਰਾਹੇ ਤੁਰਦੇ ਹਨ। ਅੱਗੇ ਕਹਿੰਦੇ ਨੇ ਜਿਨ੍ਹਾਂ ਭਾਣਾ ਭਾਵੇ, ਜਿਨ੍ਹਾਂ ਨੂੰ ਪਰਮੇਸ਼ਰ ਦਾ ਭਾਣਾ ਚੰਗਾ ਲੱਗਦਾ ਹੈ, ਉਹ ਵਿਅਕਤੀ ਰੱਬ ਦੇ ਰਾਹ ਤੇ ਤੁਰਦੇ ਨੇ, ਉਹ ਕਿਰਪਾ ਦੇ ਪਾਤਰ ਬਣਦੇ ਨੇ, ਉਹ ਮਿਹਰ ਦੇ ਪਾਤਰ ਬਣਦੇ ਨੇ। ਉਹਨਾਂ ਦਾ ਮਨ ਨਿਰਮਲ ਹੋਵੇਗਾ ਜਿਨ੍ਹਾਂ ਭਾਣਾ ਭਾਵੇ। ਭਾਣਾ ਹੁੰਦਾ ਹੁਕਮ, ਰਜ਼ਾ, ਗੁਰੂ ਦੇ ਹੁਕਮ ਵਿੱਚ ਚੱਲਣਾ, ਗੁਰੂ ਦੀ ਰਜ਼ਾ ਵਿੱਚ ਰਹਿਣਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਰੱਬ ਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ ਚੱਲਣਾ, ਇਹ ਵੀ ਬਹੁਤ ਵੱਡਾ ਔਖਾ ਕੰਮ ਹੈ। ਰੱਬ ਦੀ ਰਜ਼ਾ 'ਚ ਰਹਿਣਾ ਹਰ ਇੱਕ ਮਨੁੱਖ ਤੋਂ ਰਿਹਾ ਨਹੀਂ ਜਾਂਦਾ, ਕਿਉਂਕਿ ਜੋ ਹੋ ਗਿਆ, ਜੋ ਮਿਲ ਗਿਆ, ਉਹ ਠੀਕ ਹੈ, ਇਹ ਕਹਿਣਾ ਬਹੁਤ ਔਖਾ ਹੈ। ਸਾਨੂੰ ਬੁਖਾਰ ਚੜ੍ਹ ਜੇ ਤਾਂ ਸਾਰਾ ਪਰਿਵਾਰ ਦੁਖੀ ਹੋ ਜਾਂਦਾ ਹੈ, ਪਰ ਬੁਖਾਰ ਵੀ ਕਿਸੇ ਕਾਰਨਾਂ ਕਰਕੇ ਚੜ੍ਹਿਆ ਹੋਵੇਗਾ। ਘਰ 'ਚ ਬਿਮਾਰੀ ਆ ਜਾਏ ਇੱਕ ਜੀਵ ਨੂੰ, ਸਾਰਾ ਪਰਿਵਾਰ ਕੀ ਰਿਸ਼ਤੇਦਾਰ ਦੁਖੀ ਹੋ ਰਹਿੰਦੇ ਨੇ ਨਾਲ। ਪਰ ਅਸਲ ਵਿੱਚ ਇਹ ਵੀ ਰੱਬ ਦੀ ਰਜ਼ਾ, ਉਹਦੀ ਰਜ਼ਾ ਵਿੱਚ ਰਹਿਣਾ। ਹੁਣ ਸੋਚਣ ਵਾਲੀਆਂ ਵਿਚਾਰਾਂ ਅਨੇਕਾਂ ਨੇ। ਜਿੱਥੇ ਆਪਾਂ ਗੱਲ ਕਰੀਏ ਤਾਂ ਕਲਗੀਧਰ ਪਾਤਸ਼ਾਹ ਦੀਆਂ ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਹੁੰਦੇ ਪਏ ਨੇ, ਮਰਦੇ ਨੇ, ਅਸਲ ਵਿੱਚ ਮੌਤ ਦੇ ਘਾਟ ਉਤਾਰ ਰਹੇ ਨੇ ਦੁਸ਼ਮਣ ਬਾਬਾ ਅਜੀਤ ਸਿੰਘ ਨੂੰ, ਬਾਬਾ ਜੁਝਾਰ ਸਿੰਘ ਨੂੰ, ਤੇ ਕਲਗੀਆਂ ਵਾਲੇ ਖੜ੍ਹੇ ਦੇਖ ਰਹੇ ਨੇ। ਇਹ ਬਹੁਤ ਵੱਡਾ ਦੁੱਖ ਹੈ, ਪਰ ਅਸਲ ਵਿੱਚ ਕਲਗੀਆਂ ਵਾਲੇ ਰਜ਼ਾ ਵਿੱਚ ਨੇ ਰੱਬ ਦੀ ਚ, ਉਹਦੇ ਹੁਕਮ ਵਿੱਚ ਨੇ ਵੀ ਦਾਤਾ ਜਿਵੇਂ ਤੂੰ ਸਰੀਰਕ ਲੇਖ ਲਿਖੇ ਨੇ ਸਿਰ ਮੱਥੇ ਨੇ, ਜਿਵੇਂ ਤੇਰੀ ਮੌਜ ਹੈ ਠੀਕ ਹੈ, ਕੋਈ ਪਰਵਾਹ ਨਹੀਂ। ਅਸਲ ਵਿੱਚ ਰਜ਼ਾ ਵਿੱਚ ਰਹਿਣਾ ਬਹੁਤ ਔਖਾ ਕੰਮ ਹੈ। ਤੇ ਗੁਰੂ ਜੀ ਕਹਿੰਦੇ ਜਿੰਨਾ ਭਾਣਾ ਭਾਵੇ, ਜਿਹੜੇ ਮਨੁੱਖਾਂ ਨੂੰ, ਜਿਹੜੇ ਜੀਵਾਂ ਨੂੰ ਰੱਬ ਦੀ ਰਜ਼ਾ ਚੰਗੀ ਲੱਗਦੀ ਹੈ, ਉਹਦਾ ਹੁਕਮ ਚੰਗਾ ਲੱਗਦਾ ਵੀ ਜਿਵੇਂ ਕਰਤਾ ਠੀਕ ਹੈ, ਰੱਬ ਨੇ ਵਧੀਆ ਜੋ ਹੈਗਾ ਠੀਕ ਹੈ, ਉਹਨਾਂ ਨੂੰ ਫਿਰ ਪਰਮੇਸ਼ਰ ਆਪਣੇ ਰਾਹ ਤੇ ਤੋਰਦਾ। ਤੇ ਜਿਹੜੇ ਰਾਹ ਤੇ ਤੁਰਦੇ ਨੇ, ਸਭ ਦੀ ਆਰਾਧਨਾ ਕਰਦੇ ਨੇ, ਫਿਰ ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਉਹਨਾਂ ਦਾ ਮਨ ਪਵਿੱਤਰ ਹੁੰਦਾ ਹੈ। ਕਹੈ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵੇ। ਗੁਰੂ ਜੀ ਕਹਿੰਦੇ ਹਨ, ਕਹੈ ਨਾਨਕ, ਹੇ ਮੇਰੇ ਪਿਆਰੇ, ਜਿਸ ਦੇਹ ਪਿਆਰੇ, ਜਿਸ ਨੂੰ ਤੂੰ ਦਿੰਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਕਹੈ ਨਾਨਕ, ਨਾਨਕ ਰੂਪ, ਹੇ ਵਾਹਿਗੁਰੂ, ਹੇ ਪਰਮੇਸ਼ਰ, ਹੇ ਮੇਰੇ ਪਿਆਰੇ, ਜਿਨ੍ਹਾਂ ਨੂੰ ਇਹ ਅਵਸਥਾ ਤੂੰ ਦਵੇਂ ਸੋਈ ਜਨ ਪਾਵੈ, ਉਹ ਹੀ ਪੁਰਸ਼ ਇਹ ਅਵਸਥਾ ਨੂੰ ਪਾਉਂਦੇ ਨੇ। ਵਰਨਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਤੇਰੇ ਰਾਹ ਤੇ ਚੱਲ ਸਕੇ, ਨਾਮ ਨੂੰ ਪਾ ਸਕੇ ਤੇ ਅੰਦਰਲਾ ਆਨੰਦ, ਅੰਦਰ ਦੀ ਸ਼ਾਂਤੀ ਪਾ ਸਕੇ। ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਪਤਾ ਸਭ ਨੂੰ ਹੈ ਵੀ ਨਾਮ ਜਪਣਾ ਚੰਗੀ ਗੱਲ ਹੈ, ਰੱਬ ਦਾ ਨਾਮ ਹੈ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਕਹਿੰਦੀ ਹੈ, ਪਤਾ ਸਭ ਨੂੰ ਹੈ। ਗੁਰੂ ਜੀ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ, ਕਹਿੰਦੇ ਮਨ ਜਾਣਤ ਸਭ ਬਾਤ, ਸਭ ਦਾ ਮਨ ਜਾਣਦਾ, ਸਾਰੇ ਲੋਕ ਇਸ ਗੱਲ ਨੂੰ ਜਾਣਦੇ ਨੇ, ਪਰ ਉਸ ਰਾਹ ਤੇ ਤੁਰਦਾ ਕੋਈ ਵਿਰਲਾ ਹੀ ਹੈ। ਜਾਣਤ ਹੀ ਔਗਣ ਕਰੈ, ਜਾਣਦਿਆਂ ਹੋਇਆਂ ਵੀ ਜਾਣ ਬੁੱਝ ਕੇ ਕਰਦੇ ਨੇ। ਨਾਲੇ ਪਤਾ ਹੈ ਵੀ ਕਿਸੇ ਨੂੰ ਦੁੱਖ ਦੇਣਾ ਮਾੜਾ ਹੈ, ਕਿਸੇ ਨੂੰ ਫਿਰ ਵੀ ਜਾਣ ਬੁੱਝ ਕੇ ਵਿਉਂਤਾਂ ਬਣਾ ਬਣਾ ਕੇ ਘਾੜਤਾਂ ਘੜ ਕਰਕੇ ਸਾਹਮਣੇ ਵਾਲੇ ਨੂੰ ਆਪਾਂ ਦੁਖੀ ਕਰਦੇ ਹਾਂ। ਇਹ ਸਾਡਾ ਸੁਭਾਅ ਹੈ, ਫਿਤਰਤ ਹੈ ਸਾਡੀ। ਗੁਰੂ ਗ੍ਰੰਥ ਸਾਹਿਬ ਜੀ ਨੇ ਪਹਿਲਾਂ ਇਸ ਗੱਲ ਨੂੰ ਕਹਿ ਦਿੱਤਾ ਵੀ ਮਨ ਜਾਣਤ ਸਭ ਬਾਤ, ਜਾਣਦਾ ਵੀ ਹੈ ਵੀ ਇਹ ਕੰਮ ਗਲਤ ਹੈ, ਫਿਰ ਵੀ ਜਾਣ ਬੁੱਝ ਕੇ ਵਿਉਂਤਾਂ ਬਣਾਉਂਦਾ, ਜਿਹਨੂੰ ਆਪਾਂ ਕਹਿੰਦੇ ਰਾਜਨੀਤੀ। ਇਹ ਅਸਲ ਵਿੱਚ ਸਭ ਤੋਂ ਗੰਦੀ ਨੀਤੀ ਹੈ ਜਿਹੜੀ ਕਿਸੇ ਦੇ ਘਰ ਬਰਬਾਦ ਕਰਦੀ ਹੈ। ਚੰਗੇ ਭਲੇ ਬਣਦੇ ਬਣਾਏ ਕੰਮਾਂ ਵਿੱਚ ਰਾਹ ਦਾ ਰੋੜਾ ਬਣਦੀ ਹੈ। ਇਹ ਕੋਈ ਰਾਜਨੀਤੀ ਨਹੀਂ ਹੈ, ਇਹ ਤੇਰੀ ਬਰਬਾਦੀ ਦਾ ਬੂਹਾ ਹੈ, ਜਿਹਨੂੰ ਤੂੰ ਹੱਸ ਹੱਸ ਕੇ ਖੋਲ ਰਿਹਾ ਹੈ, ਨਰਕਾਂ ਨੂੰ ਕਹਿ ਰਿਹਾ ਹੈ ਆ ਜਾਓ ਨਰਕੋ, ਮੈਨੂੰ ਲੈ ਜਾਓ ਫੜ ਕੇ। ਅਸਲ ਵਿੱਚ ਨਰਕਾਂ ਵਿੱਚ ਜਾਣ ਵਾਸਤੇ ਤੂੰ ਖੁਸ਼ ਹੋ ਰਿਹਾ ਹੈ। ਖਿਮਾ ਕਰਨਾ, ਇਹ ਕਰੜਾ ਸ਼ਬਦ ਹੈ, ਪਰ ਬਚੀਏ ਇਹਨਾਂ ਗੱਲਾਂ ਤੋਂ, ਕਿਉਂਕਿ ਗੁਰੂ ਬਾਬਾ ਜੀ ਸਾਨੂੰ ਬਾਣੀ ਵਿੱਚ ਸਮਝਾਉਂਦੇ ਨੇ, ਭਾਈ ਜੇ ਰੱਬ ਦੀਆਂ ਖੁਸ਼ੀਆਂ ਲੈਣੀਆਂ ਨੇ, ਜੇ ਚਾਹੁੰਦਾ ਮੇਰਾ ਘਰ ਪਰਿਵਾਰ ਸੁਖੀ ਹੋਵੇ, ਅੰਦਰ ਦੀ ਸ਼ਾਂਤੀ ਹੋਵੇ, ਫਿਰ ਕਹਿੰਦੇ ਰੱਬ ਦੇ ਰਾਹੇ ਚੱਲਿਆ ਕਰ, ਗੁਰੂ ਦੇ ਸ਼ਬਦ ਦੀ ਆਰਾਧਨਾ ਕਰਿਆ ਕਰ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਤੂੰ ਪਵਿੱਤਰ ਨਹੀਂ ਹੋ ਸਕਦਾ, ਤੇਰਾ ਘਰ ਪਵਿੱਤਰ ਨਹੀਂ ਹੋ ਸਕਦਾ, ਤੇਰਾ ਪਿੰਡ ਪਵਿੱਤਰ ਨਹੀਂ ਹੋ ਸਕਦਾ। ਫੇਰ ਹੀ ਸੰਸਾਰ ਨੇ ਪਵਿੱਤਰ ਹੋਣਾ ਜੇ ਪਵਿੱਤਰ ਦੇ ਨਾਲ ਜੁੜੇਗਾ। ਜੇ ਆਪਾਂ ਗੰਦਗੀ ਦੇ ਢੇਰ ਤੇ ਜਾਵਾਂਗੇ, ਉੱਥੋਂ ਆਪਣੇ ਚੋਂ ਵੀ ਮੁਸ਼ਕ ਆਊਗੀ, ਉੱਥੋਂ ਲਿਬੜ ਕੇ ਆਵਾਂਗੇ, ਦਾਗ ਲੱਗਣਗੇ। ਤੇ ਜੇ ਸਾਫ਼ ਸੁਥਰੀ ਜਗ੍ਹਾ ਤੇ ਜਾਏਗਾ, ਉੱਥੋਂ ਸੋਹਣਾ ਬਣ ਕੇ ਆਏਗਾ, ਕੁਝ ਸਿੱਖ ਕੇ ਆਏਗਾ, ਕੁਝ ਦੇਖ ਕੇ ਆਏਗਾ ਵੀ ਇੱਥੇ ਆਹ ਚੀਜ਼ ਸੋਹਣੀ ਹੈ। ਬਸ ਜੇ ਗੁਰੂ ਦੇ ਸ਼ਬਦ ਨਾਲ ਜੁੜੇਗਾ, ਚੰਗੀਆਂ ਗੱਲਾਂ ਸੁਣੇਗਾ, ਅਭਿਆਸ ਕਰੇਗਾ, ਤਾਂ ਤੇਰੇ ਨਾਲ ਚੰਗਾ ਹੁੰਦਾ ਜਾਵੇਗਾ, ਸੁਧਰਦਾ ਜਾਵੇਗਾ, ਤੈਨੂੰ ਦੇਖ ਕੇ ਕੋਈ ਹੋਰ ਵੀ ਨਾਲ ਜੁੜੇਗਾ। ਆਓ ਅੱਜ ਇੱਕ ਪੌੜੀ ਦੀ ਆਪਾਂ ਸਾਰਿਆਂ ਨਾਲ ਮਿਲ ਕੇ ਵਿਚਾਰ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਭਾਈ ਜੇ ਅੰਦਰ ਦੀ ਅਵਸਥਾ, ਅੰਦਰ ਦਾ ਆਨੰਦ ਲੈਣਾ ਹੈ ਤਾਂ ਗੁਰੂ ਦੀ ਕਿਰਪਾ ਦਾ ਪਾਤਰ ਬਣ, ਕਿਉਂਕਿ ਉਹ ਹੀ ਦੇ ਸਕਦਾ ਹੈ। ਉਹਦੇ ਤੋਂ ਬਿਨਾਂ ਹੋਰ ਦੁਨੀਆ ਵਿੱਚ ਕੋਈ ਵੀ ਨਹੀਂ ਹੈ ਜਿਹੜਾ ਤੈਨੂੰ ਅੰਦਰ ਦਾ ਸੁੱਖ ਦੇ ਸਕੇ, ਅੰਦਰ ਦਾ ਆਨੰਦ ਦੇ ਸਕੇ, ਤੇਰੇ ਅੰਦਰ ਰਸ ਭਰ ਸਕੇ। ਇੱਕੋ ਇੱਕ ਪਰਮੇਸ਼ਰ ਹੈ।
ਬੀਜ ਬੀਜਣਾ ਮਨੁੱਖ ਦਾ ਫਰਜ਼ ਹੈ, ਪਰ ਉਹਦੇ ਵਿੱਚ ਫਲ ਲਾਉਣਾ, ਰਸ ਪਾਉਣਾ, ਇਹ ਪਰਮੇਸ਼ਰ ਦਾ ਕੰਮ ਹੈ। ਆਪਾਂ ਨਾਮ ਵਾਲਾ ਬੀਜ ਬੀਜੀਏ, ਅਗਲਾ ਕੰਮ ਫਿਰ ਪਰਮੇਸ਼ਰ ਦਾ ਹੈ। ਇਹਦੇ ਲਈ ਥੋੜ੍ਹੀ ਜਿਹੀ ਆਪਾਂ ਨੂੰ ਮਿਹਨਤ ਜ਼ਰੂਰ ਕਰਨੀ ਪੈਣੀ ਆ। ਅੰਮ੍ਰਿਤ ਵੇਲਾ ਉੱਠ ਕੇ ਸੰਭਾਲਣਾ, ਸਤਿਗੁਰਾਂ ਦੇ ਦਰ ਤੇ ਜਾ ਕੇ ਗੁਰੂ ਦਾ ਹੁਕਮ ਸੁਣਨਾ, ਮੰਨਣਾ, ਉਹਦੇ ਤੇ ਚੱਲਣਾ, ਇਹ ਸਾਡਾ ਜ਼ਰੂਰੀ ਜੀਵਨ ਦਾ ਅੰਗ ਹੋਣਾ ਲਾਜ਼ਮੀ ਹੈ। ਤੇ ਇਹ ਸੁਭਾਅ ਬਣਾਓ ਜ਼ਰੂਰ। ਮੈਂ ਮੁੱਢ ਤੋਂ ਲੈ ਕੇ ਬੇਨਤੀ ਕਰਦਾ ਆ ਰਿਹਾ, ਇਹ ਜ਼ਰੂਰੀ ਹੈ ਸਾਡੇ ਲਈ, ਸਭ ਦੇ ਲਈ। ਬਾਕੀ ਸੰਸਾਰ ਦੇ ਕਾਰੋ ਵਿਹਾਰ ਇੱਦਾਂ ਹੀ ਚੱਲੀ ਜਾਣੇ ਨੇ, ਸਾਡੇ ਦਾਦੇ ਪੜਦਾਦੇ ਵੀ ਕਰਕੇ ਚਲੇ ਗਏ, ਆਪਾਂ ਵੀ ਚਲੇ ਜਾਣਾ। ਪਰ ਜੇ ਇੱਕ ਪਾਸਾ ਆਪਣਾ ਕਿਤੇ ਰਹਿ ਗਿਆ, ਫਿਰ ਸਮਝੋ ਜ਼ਿੰਦਗੀ ਦੀ ਬਾਜੀ ਹਾਰ ਕੇ ਤੁਰ ਜਾਂਗੇ। ਕਾਰੋਬਾਰ ਇੱਕ ਵੱਖਰਾ ਵਿਸ਼ਾ ਹੈ, ਬਾਹਰੀ ਵਿਸ਼ਾ ਹੈ, ਰੱਬ ਦਾ ਨਾਮ ਧਿਆਉਣਾ ਇਹ ਅੰਦਰਲਾ ਵਿਸ਼ਾ ਹੈ। ਜੇ ਚਾਹੁੰਦੇ ਹਾਂ ਵੀ ਅੰਦਰੋਂ ਖੁਸ਼ ਹੋਈਏ, ਚੜ੍ਹਦੀ ਕਲਾ ਹੋਵੇ, ਦੁੱਖ ਤਕਲੀਫਾਂ ਦੂਰ ਜਾਣ, ਫਿਰ ਨਾਮ ਦੇ ਨਾਲ ਜੁੜਨਾ ਲਾਜ਼ਮੀ ਹੈ। ਇਹ ਬੇਨਤੀਆਂ ਨੂੰ ਪ੍ਰਵਾਨ ਕਰਨਾ। ਰਵਿਦਾਸ ਭਗਤ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਮੂਹ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਲੱਖ ਲੱਖ ਵਧਾਈ ਹੋਵੇ ਜੀ। ਬੇਨਤੀ ਕਰਦੇ ਹਾਂ, ਵਿਚਾਰ ਕਰਦੇ ਹਾਂ, ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਨੇ ਬਖਸ਼ਣਾ। ਸੁੱਤਾ ਦੀ ਅਰਦਾਸ ਸਾਰੇ ਰਲ ਕੇ।